ਔਰ ਜਦੋਂ ਕੈਪਟਨ ਸਾਹਿਬ ਨੂੰ ਬਤਾਰ ਮੁੱਖ ਮੰਤਰੀ ਹਟਾਇਆ ਗਿਆ ਤਾਂ ਕੈਪਟਨ ਸਾਹਿਬ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ ਤੁਹਾਡੇ ਸਾਰਿਆਂ ਨੇ ਯਾਦ ਹੋਊਗਾ ਜਦੋਂ ਵਿਧਾਨ ਸਭਾ ਚ 2017 ਤੋਂ ਲੈ ਕੇ 22 ਤੱਕ ਤੁਸੀਂ ਮੈਨੂੰ ਵੀ ਕਵਰ ਕੀਤਾ ਆਮ ਆਦਮੀ ਪਾਰਟੀ ਨੂੰ ਵੀ ਕਵਰ ਕੀਤਾ ਪੰਜਾਬ ਦੇ ਲੋਕਾਂ ਨੇ ਵੀ ਦੇਖਿਆ ਔਰ ਉਸ ਸਮੇਂ ਅਸੀਂ ਹਮੇਸ਼ਾ ਕਹਿੰਦੇ ਹੁੰਦੇ ਸੀ ਕਿ ਕੈਪਟਨ ਸਾਹਿਬ ਕਾਂਗਰਸ ਪਾਰਟੀ ਦੇ ਏਜੰਟ ਵਜੋਂ ਕੰਮ ਕਰਦੇ ਨੇ ਉਹ ਪੰਜਾਬ ਦੇ ਮੁੱਖ ਮੰਤਰੀ ਦੇ ਸਵਾਵਾ ਨਹੀਂ ਨਿਵਾ ਰਹੇ ਬੀਜੇਪੀ ਦੇ ਸਵਾਵਾ ਜ਼ਿਆਦਾ ਨਿਵਾ ਰਹੇ ਨੇ ਬੀਜੇਪੀ ਲਈ ਜ਼ਿਆਦਾ ਕੰਮ ਕਰ ਰਹੇ ਨੇ ਇਹ ਕਿਉਂਕਿ ਕਈ ਉਹਨਾਂ ਦੇ ਵਿਦੇਸ਼ੀ ਮਿੱਤਰ ਜਿਹੜੇ ਲਗੇ ਉਹ ਪੰਜਾਬ 'ਚ ਇਸੇ ਕਰਕੇ ਸਟੇ ਕਰ ਸਕਦੇ ਸੀ ਜੇਕਰ ਹੋ ਬਤਾਰ ਬੀਜੇਪੀ ਦੇ ਏਜੰਟ ਵਜੋਂ ਕੰਮ ਕਰਦੇ ਜੇਕਰ ਹੋ ਬੀਜੇਪੀ ਦੇ ਨਾਲ ਨਾਤਾ ਜੋੜ ਕੇ ਕੰਮ ਕਰਦੇ ਤਾਂ ਹੀ ਉਹਨਾਂ ਦੇ ਵਿਦੇਸ਼ੀ ਮਿੱਤਰ ਜਿਹੜੇ ਸੀ ਉਹ ਪੰਜਾਬ ਸਟੇ ਕਰ ਸਕਦੇ ਸੀ ਅਦਰਵਾਈਜ਼ ਜਿਹੜੀਆਂ ਸੈਂਟਰਲ ਏਜੰਸੀਆਂ ਨੇ ਜੀਆਂ ਜਾਂ ਗਵਰਨਮੈਂਟ ਆ ਜਾਂ ਹੋਮ ਮਿਨਿਸਟਰੀ ਆ ਗਵਰਨਮੈਂਟ ਦੀ ਉਹਨਾਂ ਨੂੰ ਅਲਾਉ ਨਹੀਂ ਕਰਦੀ ਸੀ ਕਿ ਪੰਜਾਬ ਦੇ ਇੱਕ ਦੁਸ਼ਮਣ ਦੇਸ਼ ਦੇ ਜਿਹੜੇ ਵਸਨੀਕ ਹੋਣ ਉੱਥੇ ਦੇ ਰੈਜ਼ੀਡੈਂਟ ਹੋਣ ਉਹ ਪੰਜਾਬ 'ਚ ਰਹਿਣ ਔਰ ਸ਼ਰਿਆਮ ਸਰਕਾਰ ਚਲਾਉਣ ਇਹ ਬੈਸਮਝਦਾ ਸਾਡੀ ਜਿਹੜੀ ਆ ਸਾਡਾ ਸੰਵਿਧਾਨ ਅਲਾਉ ਨਹੀਂ ਕਰਦਾ ਸੀ ਪਰ ਲੇਕਿਨ ਭਾਰਤੀ ਜਨਤਾ ਪਾਰਟੀ ਨੇ ਉਹ ਭਾਰਤੀ ਜਨਤਾ ਪਾਰਟੀ ਦੇ ਇਸ਼ਾਰਿਆਂ ਦੇ ਤੁਸੀਂ ਇਹ ਸਾਰਾ ਕੰਮ ਹੋਇਆ